ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਅੱਜ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਪਹੁੰਚੇ ਹਾਂ। ਪਿਛਲੇ ਦਿਨੀ ਦੇ ਵਿੱਚ ਸਮਾਣਾ ਦੇ ਨਾਲ ਮਵੀ ਕਲਾਂ ਜਿਹੜਾ ਪਿੰਡ ਹੈ, ਉਸ ਘਰ ਦੇ ਵਿੱਚ ਜਿਹੜਾ ਹੈ ਦੋ ਧਿਰਾਂ ਦੇ ਵਿੱਚ ਲੜਾਈ ਹੁੰਦੀ ਹੈ। ਇੱਕ ਗੇਟ ਲਗਾਉਣ ਨੂੰ ਜਿਹੜੀ ਇੰਨੀ ਕੁ ਲੜਾਈ ਹੋ ਜਾਂਦੀ ਹੈ ਤੇ ਇੱਕ ਪਰਿਵਾਰ ਦੇ ਜਿਹੜੇ ਚਾਰ ਜਣੇ ਜਿਹੜੇ ਨੇ ਕਾਫੀ ਜ਼ਿਆਦਾ ਜ਼ਖਮੀ ਹੁੰਦੇ ਨੇ ਤੇ ਉਹਨਾਂ ਨੂੰ ਜਿਹੜਾ 2 ਦਿਨ ਹੋ ਚੁੱਕੇ ਨੇ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਆਏ ਤੇ ਉਹਨਾਂ ਦਾ ਜਿਹੜਾ ਕੋਈ ਇੱਥੇ ਵੀ ਜਿਹੜਾ ਹਾਲੇ ਤੱਕ ਇਲਾਜ ਜਿਹੜਾ ਹੈ ਡਾਕਟਰਾਂ ਵੱਲੋਂ ਪਰ ਕੀਤਾ ਜਾ ਰਿਹਾ ਹੈ। ਡਾਕਟਰ ਦੱਸਿਆ ਜਾਂਦਾ ਕਿ ਕਾਫੀ ਜਿਹੜੀਆਂ ਗੁੱਝੀਆਂ ਸੱਟਾਂ ਨੇ, ਜਿਸ ਕਰਕੇ ਉਹਨਾਂ ਨੂੰ ਅੱਜ ਪਟਿਆਲਾ ਦੇ ਸਿਵਲ ਹਸਪੀਟਲ ਦੇ ਵਿੱਚ ਰੈਫਰ ਕੀਤਾ ਜਾਣਾ ਹੈ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਔਰਤ ਵੀ ਹੈ ਤੇ ਤਿੰਨ ਜਿਹੜੇ ਜੈਂਟਸ ਨੇ ਜਿਹੜੇ ਜ਼ਖਮੀ ਹੋਏ ਨੇ। ਗੱਲਬਾਤ ਕਰਦੇ ਹਾਂ ਸਾਰਾ ਜਿਹਾ ਕੀ ਕਾਰਨ ਬਣਿਆ ਔਰ ਇਹ ਕਿਵੇਂ ਜਿਹੜੀ ਇਹ ਘਟਨਾ ਸਾਰੀ ਵਾਪਰੀ, ਕਿਉਂਕਿ ਜੇ ਗੱਲ ਕਰੀਏ ਤਾਂ ਉਸ ਲੜਾਈ ਦੀ ਜਗ੍ਹਾ ਦੀ ਜਿਹੜੀ ਵੀਡੀਓ ਹੈ ਉਹ ਵੀ ਲਗਾਤਾਰ ਜਿਹੜੀ ਹੈ ਸੋਸ਼ਲ ਮੀਡੀਆ ਤੇ ਛਾਈ ਹੋਈ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜੀ, ਮੈਂ ਰਾਜ ਕੌਰ।
ਰਾਜ ਕੌਰ।
ਪਿੰਡ ਮਵੀ ਦਾ।
ਪਿੰਡ ਮਵੀ ਤੋਂ। ਠੀਕ ਹੈ ਆਂਟੀ ਜੀ, ਕੀ ਕਾਰਨ ਬਣਿਆ ਸੀ ਔਰ ਕਿਵੇਂ ਲੜਾਈ ਹੋਈ ਹੈ ਇਹ?
ਸਾਡੀ ਲੜਾਈ ਜੀ, ਅਸੀਂ ਗੇਟ ਲਾਉਣਾ ਚਾਹੁੰਦੇ ਸੀ, ਵੀ ਖੜਾ ਜਿਹਾ ਕਰਦੇ ਸੀ। ਅਸੀਂ ਨੇ ਕੋਈ ਕਬਜ਼ਾ ਨਹੀਂ ਲਾਇਆ, ਕੁਛ ਨਹੀਂ ਲਾਇਆ। ਵੀ ਸਾਨੂੰ ਧੱਕਾ ਮੁੱਕੀ ਲੱਗੇ ਕਰਨ, ਸਾਡੇ ਅੰਦਰ ਆ ਕੇ ਕੁੱਟਣ ਲੱਗ ਗਏ। ਸਾਡੇ ਪੱਲੇ ਕੁਛ ਨਹੀਂ ਸੀ, ਨਾ ਹੱਥ ਨਾ ਹਥਿਆਰ। ਵੀ ਅਸੀਂ ਆਪਣੇ ਹੱਥਾਂ ਨਾਲ ਗੇਟ ਨੂੰ ਰੋਕ ਰਹੇ ਤੇ ਵੀ ਸਾਡੇ ਤਾਂ ਅੰਦਰ ਆ ਕੇ ਬਲਾਰੋ ਗੱਡੀ 'ਚ ਉਹਨਾਂ ਨੇ ਸੋਟੀਆਂ ਤਾਰੀਆਂ ਨੇ, ਫਿਰ ਸਾਨੂੰ ਕੁੱਟਣ ਲੱਗ ਗਏ।
ਕੀ ਕੀ ਹਥਿਆਰ ਸੀ ਉਹਨਾਂ ਕੋਲ ਜਿਹੜੇ ਮਾਰਨ ਆਏ ਜੀ?
ਸੋਟੀਆਂ ਦੀਆਂ ਜੀ।
ਅੱਛਾ, ਸੋਟੀਆਂ। ਜਿਹੜਾ ਤੁਹਾਡੇ ਘਰ ਦੀ ਜਿਹੜੀ ਰਜਿਸਟਰੀ ਵਗੈਰਾ, ਉਹ ਤੁਹਾਡੇ ਨਾਮ ਤੇ ਹੈ?
ਉਹ ਸਾਡੇ ਨਾਮ ਤੇ ਆ ਜੀ, ਵਿੱਚ ਰਸਤਾ ਲਿਖਿਆ ਹੋਇਆ ਉਹ ਰਜਿਸਟਰੀ ਦੇ ਵਿੱਚ।
ਠੀਕ ਹੈ।
ਜਿਹੜੇ ਮਾਲਕ ਨੇ ਸਾਨੂੰ ਦਿੱਤਾ ਹੋਇਆ, ਸਾਨੂੰ ਰਸਤਾ ਨਾਲ ਦਿੱਤਾ ਹੋਇਆ। ਇਹੀ ਸਾਡਾ ਕਹਿਣਾ। ਹੁਣ ਮਾਲਕ ਮੁੱਕਰਨ ਲੱਗ ਰਿਹਾ, ਹੁਣ ਸਾਡਾ ਕੋਈ ਹੱਲ ਨਹੀਂ ਹੈਗਾ, ਸਾਡਾ ਕੁਝ ਬਣ ਨਹੀਂ ਸਕ ਰਿਹਾ ਹੈਗਾ।
ਕਿੰਨੇ ਕੁ ਸਾਲ ਪੁਰਾਣੀ ਰਜਿਸਟਰੀ ਹੈ ਇਹ?
ਸਾਡੀ ਹੈਗੀ ਆ 20 ਸਾਲ ਦੀ ਰਜਿਸਟਰੀ ਪੁਰਾਣੀ।
ਕੀ ਨਾਮ ਹੈ ਵੀਰੇ ਤੁਹਾਡਾ?
ਗੁਰਤੇਜ ਸਿੰਘ।
ਅੱਛਾ ਗੁਰਤੇਜ ਜੀ, ਇਹ ਕਿੰਨੇ ਕੁ ਤੁਹਾਨੂੰ ਸੱਟਾਂ ਲੱਗੀਆਂ ਨੇ?
ਮੇਰੇ ਸਿਰ 'ਚ ਪੰਜ ਛੇ ਟਾਂਕੇ ਲੱਗੇ ਨੇ, ਹੱਥ ਤੇ ਲੱਗੇ ਨੇ, ਬਾਂਹ ਤੇ ਲੱਗੇ ਨੇ।
ਠੀਕ ਹੈ, ਮਤਲਬ ਕਿ ਕਾਫੀ ਜ਼ਿਆਦਾ ਉੱਥੇ ਲੜਾਈ ਹੋਈ ਹੈ?
ਹਾਂ, ਬਹੁਤ ਜ਼ਿਆਦਾ ਟਾਂਕਾ ਲੱਗਿਆ।
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੁਸੀਂ?
ਮੰਗ ਇਹੀ ਹੈ ਜੀ, ਸਾਡਾ ਕਈ ਦਿਨਾਂ ਦਾ ਫੈਸਲਾ ਪਿਆ ਸੀ ਜੀ, ਥਾਣੇ 'ਚ ਵੀ, ਪੰਚਾਇਤ 'ਚ ਵੀ, ਸਾਰੇ ਕੋਰਟ 'ਚ ਵੀ। ਸਾਡੇ ਆਪਣੀ ਆਪਣੀ ਜਗ੍ਹਾ ਦੇ ਵਿੱਚ, ਰਜਿਸਟਰਡ ਜਗ੍ਹਾ ਦੇ ਵਿੱਚ ਅਸੀਂ ਆਪਣਾ ਗੇਟ ਲਾ ਰਹੇ ਤੇ ਜੀ। ਰੋਡ ਤੇ ਲਵੇ ਜਗ੍ਹਾ ਜੀ, ਆਪਣੇ ਬਚਾਓ ਦੇ ਲਈ ਅੰਦਰ ਲਾ ਰਹੇ ਤੇ ਗੇਟ। ਇਹਨਾਂ ਨੇ ਕੀ ਕੀਤਾ, ਦਰਵਾਜ਼ਾ ਤੋੜ ਕੇ, ਧੱਕਾ ਮਾਰ ਕੇ ਅੰਦਰ ਆ ਕੇ ਸਾਡੇ ਤੇ ਹਮਲਾ ਕਰਿਆ ਜੀ, ਪੰਜ ਛੇ ਬੰਦਿਆਂ ਨੇ।
ਨਹੀਂ, ਕੋਈ ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਸੀਗੀ ਜਿਹੜਾ ਮਾਰਿਆ?
ਕੋਈ ਰੰਜਿਸ਼ ਨਹੀਂ ਸੀ ਜੀ। ਸਾਡੀ ਇਕੱਠੀ, ਉਹ ਸਾਡੇ ਗੁਆਂਢੀ ਨੇ, ਕੰਬਾਈਨਾਂ ਦਾ ਕੰਮ ਆ ਜੀ ਉਹਨਾਂ ਦਾ। ਅਸੀਂ 20 ਸਾਲ ਤੋਂ ਉਸੇ ਰਸਤੇ ਵਿੱਚ ਦੀ ਲੰਘ ਰਹੇ ਹਾਂ ਜੀ। ਅਸੀਂ ਮਕਾਨ ਬਣਾ ਕੇ ਹੁਣ ਉੱਧਰ ਦੀ ਗੇਟ ਲਾਉਣ ਲੱਗੇ, ਹੁਣ ਸਾਡਾ ਗੇਟ ਨਹੀਂ ਲੱਗਣ ਦੇ ਰਹੇ ਜੀ ਉਹ।
ਜੇ ਉਹ ਹੁਣ ਅੱਗੇ ਜਿਵੇਂ ਹੁਣ ਤੁਹਾਨੂੰ ਮਾਰਿਆ ਹੈ, ਕਿੰਨੇ ਦਿਨ ਹੋ ਗਏ ਤੁਹਾਨੂੰ ਹਸਪੀਟਲ ਚ ਆਏ ਨੂੰ?
ਕੱਲ੍ਹ ਦੇ ਆਏ ਹਾਂ ਜੀ।
ਕੱਲ੍ਹ ਦੇ ਆਏ। ਲੱਗ ਟਾਂਕੇ ਵਗੈਰਾ, ਸਟਿਚਿੰਗ ਵਗੈਰਾ ਹੋ ਗਈ ਤੁਹਾਡੀ?
ਹਾਂ ਜੀ, ਹਾਂ।
ਕੀ ਦੱਸਿਆ ਡਾਕਟਰ ਨੇ, ਜ਼ਿਆਦਾ ਨਹੀਂ ਸੱਟਾਂ?
ਡਾਕਟਰ ਨੇ ਦੱਸਿਆ ਤਾਂ ਸੱਟਾਂ ਬਹੁਤ ਨਹੀਂ, ਬਾਕੀ ਐਕਸਰਾ ਵਗੈਰਾ ਹੋਊਗਾ ਜੀ ਹੱਡੀਆਂ।
ਪਟਿਆਲੇ ਰੈਫਰ ਕਰ ਰਹੇ।
ਹਾਂ ਵੀਰੇ, ਤੇਰਾ ਕੀ ਨਾਮ ਹੈ?
ਮੇਰਾ ਨਾਮ ਹਰਜਿੰਦਰ ਸਿੰਘ ਹਰਜਿੰਦਰ ਸਿੰਘ।
ਹੈ? ਹਰਜਿੰਦਰ ਸਿੰਘ। ਅੱਛਾ ਹਰਜਿੰਦਰ, ਇਹ ਕਿਵੇਂ ਘਟਨਾ ਵਾਪਰੀ ਹੈ ਸਾਰੀ ਇਹ?
ਅਸੀਂ ਸੇਫਟੀ ਵਾਸਤੇ ਆਪਣਾ ਨਵਾਂ ਘਰ ਪਿਆ ਜੀ, ਗੇਟ ਲਾਉਣ ਲੱਗੇ ਸੀ ਜੀ।
ਅੱਛਾ।
ਉਹਨਾਂ ਨੇ ਆ ਕੇ ਧੱਕੇ ਮਾਰੇ ਸੀ ਗੇਟ ਤੇ।
ਕਿਹਨਾਂ ਨੇ ਧੱਕੇ ਮਾਰੇ ਸੀ?
ਉਹ ਸਾਹਮਣੇ ਵਾਲੇ ਨੇ ਜੀ।
ਅੱਛਾ, ਗੁਆਂਢੀਆਂ ਨੇ ਧੱਕੇ ਮਾਰੇ ਸੀ।
ਧੱਕੇ ਮਾਰੇ ਸੀ, ਕੱਚਾ ਗੇਟ ਲੱਗ ਸੀ।
ਕਿੰਨੇ ਕੁ ਜਾਣੇ ਨੇ ਧੱਕੇ ਮਾਰੇ ਸੀ?
ਉਹ ਪੰਜ ਸੱਤ ਜਣੇ ਸੀ।
ਠੀਕ ਹੈ।
ਹਾਂ, ਉਹਨਾਂ ਨਾਲ ਸੇਫਟੀ ਵਾਸਤੇ ਹੋਰ ਜਾਣੇ ਸੀ, ਲੇਬਰ ਸੀ ਉਹਨਾਂ ਨਾਲ। ਤੇ ਸਾਡੇ ਘਰੇ ਆ ਕੇ ਵੜ ਗਏ। ਸਾਡੇ ਨਾਲ ਕੁੱਟਮਾਰ, ਸਾਡੇ ਮੰਮੀ ਨੂੰ ਪੱਟਣ ਕਰਤਾ, ਕੱਪੜੇ ਪਾੜ ਦਿੱਤੇ ਉਹਨਾਂ ਨੇ। ਤੇ ਮੇਰੇ ਦਾਦੀ ਜੀ ਨੂੰ ਕੰਨਾਂ ਤੇ।
ਨਹੀਂ, ਜਿਹੜਾ ਤੁਸੀਂ ਗੇਟ ਲਾ ਰਹੇ ਹੋ, ਤੁਹਾਡੀ ਆਪਣੀ ਰਜਿਸਟਰੀ ਹੈ?
ਹਾਂ ਜੀ, ਆਪਣੀ ਰਜਿਸਟਰੀ।
ਕਿੰਨੇ ਕੁ ਸਾਲ ਪੁਰਾਣੇ ਰਹਿ ਰਹੇ ਹੋ ਇੱਥੇ?
ਮੇਰੇ ਖਿਆਲ ਤੋਂ ਪਹਿਲਾਂ ਰਜਿਸਟਰੀ।
ਅੱਛਾ, ਮਤਲਬ ਕਿ ਕਿੰਨੇ ਕੁ ਸਾਲ ਪੁਰਾਣੀ?
2004।
ਅੱਛਾ, 20 ਕੁ ਸਾਲ ਪੁਰਾਣੀ ਰਜਿਸਟਰੀ ਹੈ, ਫਿਰ ਵੀ ਧੱਕਾ ਕਰ ਰਹੇ ਨੇ ਤੁਹਾਡੇ ਨਾਲ?
ਧੱਕਾ ਕਰ ਰਹੇ ਨੇ, ਸਾਨੂੰ ਦਬਾਅ ਪਾ ਰਹੇ ਨੇ ਸਮਝੌਤਾ ਕਰਨ ਵਾਸਤੇ।
ਅੱਛਾ, ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਸਾਨੂੰ ਸਾਡਾ ਰਸਤਾ ਦਿੱਤਾ ਜਾਵੇ।
ਨਹੀਂ, ਜਦੋਂ ਹੁਣ ਤੁਹਾਨੂੰ ਕੁੱਟਿਆ ਮਾਰਿਆ ਗਿਆ, ਪੁਲਿਸ ਤੁਹਾਡੇ ਕੋਈ ਬਿਆਨ ਨਹੀਂ ਲੈਣ ਆਈ?
ਸਾਡਾ ਕੋਈ ਰਿਪੋਰਟ ਨਹੀਂ ਜੀ। ਉਦੋਂ ਪਹਿਲਾਂ ਅਸੀਂ ਕਹਿੰਦੇ ਸੀ ਵੀ ਸਾਡਾ ਹੋ ਗਈ FIR ਕਰਾਣੀ, ਉਹਦੇ ਵਿੱਚ ਸਾਨੂੰ ਸੁਣਵਾਈ ਨਹੀਂ ਹੋਈ ਸਾਡੀ।
ਠੀਕ। ਸੋ ਦੇਖ ਸਕਦੇ ਹੋ ਕਿ ਜਿਹੜੇ ਹਸਪੀਟਲ ਦੇ ਮਰੀਜ਼ ਨੇ, ਉਹ ਲਗਾਤਾਰ ਜਿਹੜਾ 2 ਦਿਨ ਤੋਂ ਹੁਣ ਜਿਹੜੇ ਹਸਪੀਟਲ ਦੇ ਵਿੱਚ ਬੈਠੇ ਹੋਏ ਨੇ। ਕਿਤੇ ਨਾ ਕਿਤੇ ਹਾਲੇ ਤੱਕ ਜਿਹੜੇ ਪੁਲਿਸ ਦੇ ਵੱਲੋਂ ਜਿਹੜੇ ਨੇ ਇਹਨਾਂ ਦੇ ਉੱਤੇ ਜਿਹੜੇ ਕੋਈ ਵੀ ਜਿਹੜੇ ਨਾ ਤਾਂ ਕੋਈ ਬਿਆਨ ਦਰਜ ਕੀਤੇ ਜਾ ਰਹੇ ਨੇ, ਨਾ ਹੀ ਇਹਨਾਂ ਦੇ ਉੱਪਰ ਜਿਹੜੀ ਹੈ ਹਾਲੇ ਤੱਕ ਕੋਈ ਜਿਹੜੀ ਹੈ ਸੁਣਵਾਈ ਕੀਤੀ ਜਾ ਰਹੀ ਹੈ। ਲਗਾਤਾਰ ਇਹਨਾਂ ਵੱਲੋਂ ਜਿਹੜਾ ਸਰਕਾਰ ਦੇ ਕੋਲ ਗੁਹਾਰ ਲਗਾਈ ਜਾ ਰਹੀ ਹੈ ਕਿ ਜਿਹੜੀ ਸਾਡੀ ਰਜਿਸਟਰੀ ਹੈ, ਉਹ ਵੀ 20 ਸਾਲ ਪੁਰਾਣੀ ਹੈ, ਫਿਰ ਵੀ ਹਾਲੇ ਤੱਕ ਜਿਹੜੀ ਹੈ ਸਾਡੇ ਨਾਲ ਹੀ ਜਿਹੜੀ ਹੈ ਬਦਸਲੂਕੀ ਕੀਤੀ ਜਾਂਦੀ ਹੈ। ਦੇਖਦੇ ਹਾਂ ਕਿ ਲੋਕ ਕਿਤੇ ਨਾ ਕਿਤੇ ਜਿਹੜਾ ਰਜਿਸਟਰੀਆਂ ਦੇ ਮਕਾਨ ਲੈਂਦੇ ਨੇ ਤਾਂ ਕਿ ਜਿਹੜਾ ਸਾਡਾ ਘਰ ਸੇਫ ਰਹੇ, ਕਿ ਦੂਜਾ ਵਿਅਕਤੀ ਜਿਹੜਾ ਕੋਈ ਸਾਡੇ ਘਰ ਤੇ ਆ ਕੇ ਕਬਜ਼ਾ ਨਾ ਕਰ ਸਕੇ। ਫਿਲਹਾਲ ਇਹਨਾਂ ਨੂੰ ਵੀ ਐਂ ਲੱਗਦਾ ਕਿ ਅਸੀਂ ਕਿਤੇ ਨਾ ਕਿਤੇ ਜਿਹੜੀ ਹੈ ਵਕਫ ਬੋਰਡ ਦੀ ਜਿਹੜੀ ਜਗ੍ਹਾ ਦੇ ਵਿੱਚ ਰਹਿ ਰਹੇ ਹਾਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.